ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਸਭ ਤੋਂ ਪਹਿਲਾਂ ਅਸੀਂ ਇਸ video ਨੂੰ ਵੇਖਾਂਗੇ, ਫਿਰ ਅਸੀਂ ਗੱਲ ਕਰਾਂਗੇ।
ਦਿਲ ਨੂੰ ਰੱਬ ਤੋਂ ਦੂਰ, ਕੱਢਿਆ ਪਾਸਟਰ ਜੀ ਦਾ ਕਸੂਰ। ਰੱਖਿਆ ਦਿਲ ਨੂੰ ਰੱਬ ਤੋਂ ਦੂਰ, ਕੱਢਿਆ ਪਾਸਟਰ ਜੀ ਦਾ ਕਸੂਰ, ਕੱਢਿਆ ਪਾਸਟਰ ਜੀ ਦਾ ਕਸੂਰ। ਤੇਰੇ ਆਇਆ ਨਾ ਕੋਈ ਮੇਚ। ਪਾਸਟਰ ਬਦਲੀ ਜਾਨਾ ਏ, ਤੂੰ ਪਾਸਟਰ ਬਦਲੀ ਜਾਨਾ ਏ, ਪਾਸਟਰ ਬਦਲੀ ਜਾਨਾ, ਆਪਣੇ ਕੰਮ ਬਦਲ ਕੇ। ਸਾਧਾਂ ਦੇ ਨਾਲ ਸਾਧ ਬਣ ਗਿਆ, ਚੋਰਾਂ ਦੇ ਨਾਲ ਚੋਰ, ਚੋਰਾਂ ਦੇ ਨਾਲ ਚੋਰ। ਪਾਪਾਂ ਦੇ ਨਾਲ ਅੱਖਾਂ ਭਰੀਆਂ, ਉਹੋ ਜੀ ਤੇਰੀ ਤੋਰ, ਉਹੋ ਜੀ ਤੇਰੀ ਤੋਰ। ਸਾਧਾਂ ਦੇ ਨਾਲ ਸਾਧ ਬਣ ਗਿਆ, ਚੋਰਾਂ ਦੇ ਨਾਲ ਚੋਰ।
ਸੋ
ਪਾਪਾਂ ਦੇ ਨਾਲ ਅੱਖਾਂ ਭਰੀਆਂ, ਉਹੋ ਜੀ ਤੇਰੀ ਤੋਰ। ਤੇਰੇ ਵਿੱਚ ਪ੍ਰੇਮ ਨਹੀਂ, ਤੂੰ ਰੱਖਦਾ ਨਿਤ ਕਲੇਸ਼। ਤੇਰੇ ਵਿੱਚ ਪ੍ਰੇਮ ਨਹੀਂ, ਤੂੰ ਰੱਖਦਾ ਨਿਤ ਕਲੇਸ਼। ਬਸ ਪਾਸਟਰ ਬਦਲੀ ਜਾਨਾ ਏ, ਤੂੰ ਪਾਸਟਰ ਬਦਲੀ ਜਾਨਾ ਏ, ਪਾਸਟਰ ਬਦਲੀ ਜਾਨਾ, ਆਪਣੇ ਕੰਮ ਬਦਲ ਕੇ ਵੇਖ।
ਸੋ ਵਚਨ ਦੇ ਵਿੱਚ ਲਿਖਿਆ ਕਿ ਵਿਸ਼ਵਾਸ ਜਿਹੜਾ ਉਹ ਸੁਣਨ ਦੇ ਨਾਲ ਆਉਣਾ ਸੀ ਤੇ ਸੁਣਨਾ ਪ੍ਰਭੂ ਦੇ ਵਚਨ ਤੋਂ ਆਉਂਦਾ ਹੈ। ਹਾਲੇਲੂਇਆ, ਹਾਲੇਲੂਇਆ। ਵੇਖੋ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਚਰਚ ਵਿੱਚ ਜਾ ਰਹੇ ਨੇ, ਵਚਨ ਨੂੰ ਸੁਣਦੇ ਨੇ, ਪਰ ਉਹਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਨਹੀਂ ਕਰਦੇ। ਹਾਲੇਲੂਇਆ। ਫਿਰ ਵੇਖੋ ਦੋਸ਼ ਕਿਹਦਾ ਕੱਢਦੇ ਨੇ? ਪਾਸਟਰਾਂ ਦਾ, ਕਿ ਸਾਡੇ ਲਈ ਮਿਹਨਤ ਨਹੀਂ ਕਰਦਾ। ਫਿਰ ਉਹ ਕਦੀ ਐਸ ਪਾਸਟਰ ਦੇ ਕੋਲ ਤੇ ਕਦੀ ਐਸ ਪਾਸਟਰ ਦੇ ਕੋਲੋਂ ਤੁਰੇ ਹੀ ਰਹਿੰਦੇ ਆ। ਮੰਨ ਲਾ ਕਿ ਇੱਕ ਨਹੀਂ ਪਸੰਦ ਆਇਆ ਤੇ ਫਿਰ ਦੂਸਰੇ ਕੋਲ ਚਲ ਜਾਂਦੇ ਆ। ਹਾਲੇਲੂਇਆ। ਵੇਖੋ, ਲੋੜ ਹੀ ਉਹਨਾਂ ਨੂੰ ਆਪਣਾ ਜੀਵਨ ਬਦਲੀ ਦੀ ਕਰਨ ਦੀ। ਵੇਖੋ, ਅੱਜ ਬਹੁਤ ਸਾਰੇ ਵਿਸ਼ਵਾਸੀ ਆ ਜਿਨ੍ਹਾਂ ਦਾ ਇਹ ਹਾਲ ਆ, ਕਿਉਂਕਿ ਲੋੜ ਹੀ ਉਹਨਾਂ ਨੂੰ ਆਪ ਪ੍ਰਭੂ ਦੇ ਅੱਗੇ ਕਦਮਾਂ ਨੂੰ ਟੇਕਣ ਦੀ, ਆਪ ਦੁਆਵਾਂ ਕਰਨ ਦੇ ਲਈ। ਵੇਖੋ, ਜੇ ਜ਼ਮੀਨ ਪਹਿਲਾਂ ਹੀ ਮਤਲਬ ਤਿਆਰ ਹੋਵੇ ਫਸਲ ਬੀਜਣ ਦੇ ਲਈ ਤੇ ਕਿੰਨੀ ਛੇਤੀ ਉਹਦੇ ਤੇ ਮਤਲਬ ਜਦੋਂ ਛਿੜਕ ਛਿੜਕਾ ਦਿੱਤਾ ਜਾਵੇਗਾ ਕਿਸੇ ਵੀ ਬੀਜ ਦਾ ਤੇ ਕਿੰਨੀ ਛੇਤੀ ਫਸਲ ਉੱਗੇਗੀ। ਇਸੇ ਤਰ੍ਹਾਂ ਵੇਖੋ, ਲੋਕ ਆ ਆਪਣੇ ਜੀਵਨ ਦੀ ਖੇਤੀ ਨੂੰ ਪ੍ਰਭੂ ਦੇ ਜੀਵਨ ਦੇ ਵਿੱਚ ਢਾਲਣਾ ਨਹੀਂ ਚਾਹੁੰਦੇ, ਆਪ ਉਹ ਘੁੱਟਣੇ ਟੇਕਣਾ ਨਹੀਂ ਚਾਹੁੰਦੇ। ਫਿਰ ਉਹ ਚਰਚ ਬਦਲੀ ਕਰਦੇ ਨੇ, ਕਦੀ ਐਸ ਪਾਸਟਰ ਦੇ ਕੋਲੋਂ ਤੇ ਕਦੀ ਐਸ ਪਾਸਟਰ ਦੇ ਕੋਲੋਂ। ਉਹਨਾਂ ਦਾ ਸਾਰਾ ਜੀਵਨ ਕਿਸੇ ਵੇਲੇ ਇਹੀ ਸਮੇਂ ਦੇ ਵਿੱਚ ਉਹ ਸਾਰਾ ਜੀਵਨ ਗੁਜ਼ਾਰ ਦਿੰਦੇ ਨੇ। ਲੋੜ ਹੀ ਉਹਨਾਂ ਨੂੰ ਆਪਣੇ ਦਿਲ ਨੂੰ ਸਹੀ ਕਰਨ ਦੀ, ਆਪਣੇ ਜੀਵਨ ਨੂੰ ਖੁਦਾ ਦੇ ਨਾਲ ਸਹੀ ਕਰਨ ਦੀ ਲੋੜ ਹੀ ਉਹਨਾਂ ਦੀ ਉਹਨਾਂ ਨੂੰ ਕਿ ਜਿੱਦਾਂ ਪਵਿੱਤਰ ਆਤਮਾ ਕਹਿੰਦਾ ਆ, ਜਿੱਦਾਂ ਪ੍ਰਭੂ ਦਾ ਵਚਨ ਕਹਿੰਦਾ ਆ, ਉੱਦਾਂ ਕਰਨ ਦੀ। ਪਰ ਉਹ ਆਪਣੀਆਂ ਮਨਮਤੀਆਂ ਦੇ ਕਰਕੇ, ਆਪਣੇ ਲੋਭ ਦੇ ਕਰਕੇ, ਆਪਣੇ ਲਾਲਚ ਦੇ ਕਰਕੇ, ਆਪਣੇ ਜੀਵਨ ਦੇ ਵਿੱਚ ਖੁਆਇਸ਼ਾਂ ਨੂੰ ਪਾਉਣ ਦੇ ਕਰਕੇ ਤੇ ਫਿਰ ਕਦੀ ਇੱਧਰ ਤੇ ਕਦੀ ਇੱਧਰ, ਕਦੀ ਇੱਧਰ ਤੇ ਕਦੀ ਇੱਧਰ। ਵੇਖੋ, ਬਹੁਤ ਸਾਰੇ ਪੁਰਾਣੇ ਵਿਸ਼ਵਾਸੀ ਆ ਜਿਨ੍ਹਾਂ ਦਾ ਅੱਜ ਇਹੋ ਹੀ ਹਾਲ ਹੋਇਆ ਆ। ਹਾਲੇਲੂਇਆ, ਹਾਲੇਲੂਇਆ। ਵੇਖੋ ਭੈਣ ਭਰਾਵੋ, ਲੋੜ ਆ ਤੁਹਾਨੂੰ ਆਪਣੇ ਦਿਲ ਨੂੰ ਸਹੀ ਕਰਨ ਦੀ। ਵੇਖੋ, ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਜਿੱਥੇ ਦੋ ਜਾਂ ਤਿੰਨ ਇੱਕ ਮਨ ਨੇ ਨਾ, ਤੇ ਮੈਂ ਤੁਹਾਡੇ ਵਿੱਚ ਆ। ਪ੍ਰਭੂ ਜੇ ਪ੍ਰਭੂ ਦਾ, ਕਿਉਂਕਿ ਵੇਖੋ ਉਹਦਾ ਵਾਅਦਾ ਹੈ, ਤੇ ਵੇਖੋ ਪ੍ਰਭੂ ਨੇ ਕਿਹਾ ਜ਼ਮੀਨ ਅਸਮਾਨ ਟਲ ਜਾਣਗੇ ਪਰ ਮੇਰੇ ਵਾਅਦੇ ਸੱਚੇ ਨੇ, ਇਹ ਕਦੇ ਨਹੀਂ ਟਲਣਗੇ। ਵੇਖੋ ਜੇ ਪ੍ਰਭੂ ਸੱਚਾ ਆ, ਉਹਦੇ ਵਾਅਦੇ ਸੱਚੇ ਆ, ਆਪਣੇ ਆਪ ਨੂੰ ਬਦਲੀ ਕਰੋ। ਹਾਲੇਲੂਇਆ। ਲੋੜ ਆ ਆਪਣੇ ਆਪ ਨੂੰ ਬਦਲੀ ਕਰਨ ਦੀ। ਫਿਰ ਖੁਦਾ ਦਾ ਦਾਸ ਤੁਹਾਡੇ ਲਈ ਦੁਆ ਕਰੇਗਾ ਤੇ ਉਹ ਤੁਹਾਡਾ ਕੰਮ ਹੋ ਜਾਵੇਗਾ। ਵੇਖੋ ਇਹ ਨਹੀਂ ਆ ਕਿ ਇੱਥੇ ਨਹੀਂ ਹੋਇਆ, ਇੱਥੇ ਨਹੀਂ ਹੋਇਆ, ਇੱਥੇ ਨਹੀਂ ਹੋਇਆ। ਵੇਖੋ ਰੱਬ ਦੋ ਨਹੀਂ ਆ, ਰੱਬ ਇੱਕੋ ਹੀ ਆ, ਆਤਮਾ ਇੱਕੋ ਹੀ ਆ, ਉਹ ਸਾਰੀ ਧਰਤੀ ਤੇ ਆ। ਇਹ ਨਹੀਂ ਆ ਕਿ ਇਹ ਪਾਸਟਰ ਕੋਲ ਹੋ ਰਿਹਾ, ਉਹ ਪਾਸਟਰ ਕੋਲ, ਇੱਧਰ ਨਹੀਂ ਬਣਿਆ ਕੰਮ ਚੱਲ ਉੱਧਰ, ਇੱਧਰ ਨਹੀਂ ਬਣਿਆ ਚੱਲ ਉੱਧਰ। ਸੋ ਇਸ ਕਰਕੇ ਵੇਖੋ ਆਪਣੇ ਆਪ ਨੂੰ ਸਹੀ ਕਰੋ, ਆਪਣੇ ਦਿਲ ਨੂੰ ਖੁਦਾ ਦੇ ਅੱਗੇ ਸਾਫ਼ ਕਰੋ ਕਿ ਖੁਦਾ ਤੁਹਾਨੂੰ ਸਹੀ ਸਮੇਂ ਤੇ ਬਰਕਤ ਦੇਵੇ। ਪ੍ਰਭੂ ਦੇ ਇਸ ਪੜ੍ਹੇ ਵਚਨ ਉੱਤੇ ਆਸ਼ੀਸ਼ ਤੇ ਬਰਕਤ ਮਿਲੇ। ਆਮੀਨ।